ਬਹੁਤ ਵੱਡੀ ਖਬਰ ਸਰਬਜੀਤ ਦੇ ਦੋਨੇ ਪਾਸਿਓਂ ਪੈਂਦੀਆਂ ਨੇ ਲੱਤਾਂ ਪਾਕਿਸਤਾਨ ਵਾਲੇ ਕੁੱਟ-ਕੁੱਟ ਕੇ ਭੇਜਣ ਨੂੰ ਤਿਆਰ ਆਓ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਮੈਂ ਇਸ ਵੇਲੇ ਲਾਹੌਰ ਹਾਈ ਕੋਰਟ ਅਲੀ ਚੰਗੇਜ਼ੀ ਸਨੂ ਸਾਹਿਬ ਸਾਡੇ ਵਕੀਲ ਸਾਹਿਬ ਨੇ ਇੱਥੋਂ ਹਾਈ ਕੋਰਟ ਤੋਂ ਤੇ ਇਹਨਾਂ ਦੇ ਕੋਲ ਸਰਬਜੀਤ ਵਾਲਾ ਕੇਸ ਇਹਨਾਂ ਨੇ ਰਿਟ ਪਟੀਸ਼ਨ ਉੱਧਰ ਚ ਕੀਤੀ ਸੀ ਉਹਦੇ ਤੇ ਮੈਨੂੰ ਬਹੁਤ ਸਾਰੇ ਦੋਸਤਾਂ ਦੇ ਮੈਸੇਜਸ ਆਣ ਕਿ ਉਹਦੀ ਰਿਪੋਰਟ ਕੀ ਕਿੱਥੇ ਤੱਕ ਪਹੁੰਚਿਆ ਵੀ ਕਿਉਂ ਉਹਦੀ ਕ੍ਰੋਸਿੰਗ ਜਿਹੜੀ ਉਹ ਨਹੀਂ ਹੋ ਸਕੀ ਜਿਵੇਂ ਜਿਵੇਂ ਪਹਿਲਾਂ ਤੇ ਕ੍ਰਾਸਿੰਗ ਦਾ ਤੇ ਸਾਰਿਆਂ ਨੂੰ ਆਈਡੀਆ ਹੋ ਗਿਆ ਵੀ ਇਹਨਾਂ ਕੋਈ ਡਾਕੂਮੈਂਟੇਸ਼ਨ ਪੂਰੀ ਨਹੀਂ ਸੀ ਤੇ ਅੱਗੋਂ ਹੁਣ ਅਪਡੇਟ ਕੀ ਹੈ ਇਸ ਕੇਸ ਤੇ ਟਿਲਰ ਸਾਹਿਬ ਬਹੁਤ ਸ਼ੁਕਰੀਆ ਸਭ ਤੋਂ ਪਹਿਲੇ ਤੇ ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ ਕਿ ਤੁਸੀਂ ਇਹ ਮੁੱਦੇ ਨੂੰ ਇਸ ਕਾਬਿਲ ਸਮਝਿਆ ਇਹਨਾਂ ਤੇ ਗੱਲਬਾਤ ਅਸੀਂ ਕਰਾਂਦੇ ਸਭ ਤੋਂ ਪਹਿਲੇ ਇਹ ਹੈ ਕਿ ਇਹ ਸਰਬਜੀਤ ਕੌਰ ਇਹ ਨਾਨ ਐਕਸਟੈਂਡੇਬਲ ਵੀਜ਼ੇ ਤੇ ਆਈ ਸੀ ਕੰਡੀਸ਼ਨਲ ਵੀਜ਼ੇ ਤੇ ਆਈ ਸੀ ਉਸ ਤੋਂ ਬਾਅਦ ਇਹਦਾ ਇੰਡੀਆ ਦੇ ਜ਼ਿਲ੍ਹਾ ਬਿਠੰਡਾ ਦੇ ਵਿੱਚ ਕ੍ਰਿਮੀਨਲ ਰਿਕਾਰਡ ਮੌਜੂਦ ਹੈ ਤਿੰਨ ਤੋਂ ਜ਼ਿਆਦਾ ਫੌਜਦਾਰੀ ਮੁਕਦਮਿਆਂ ਦਾ ਇੰਦਰਾਜ ਇਹਦੇ ਤੇ ਸੀ ਇਹਦੇ ਦੋ ਬੇਟੇ ਨੇ ਉਹਦੇ ਉਹਨਾਂ ਦੇ ਉੱਤੇ 8 ਤੋਂ ਜ਼ਿਆਦਾ ਫੌਜਦਾਰੀ ਕ੍ਰਿਮੀਨਲ ਜਿਹੜੇ ਐਫਆਈਆਰਸ ਨੇ ਹੋ ਰਜਿਸਟਰ ਹੋ ਚੁੱਕੀਆਂ ਨੇ ਇਸ ਦੇ ਬਾਵਜੂਦ ਵੀ ਇੰਡੀਅਨ ਲੈਂਡ ਫੋਰਸਮੈਂਟ ਏਜੰਸੀਜ਼ ਦਾ ਸਰਬਜੀਤ ਕੌਰ ਨੂੰ ਸਕਿਉਰਿਟੀ ਕਲੀਅਰੈਂਸ ਦੇਣਾ ਇੱਕ ਸਸਪੀਸ਼ੀਅਸ ਐਕਟੀਵਿਟੀ ਸੀ ਉਸ ਤੋਂ ਬਾਅਦ ਅਸੀਂ ਮਹਿੰਦਰਪਾਲ ਸਿੰਘ ਸਾਹਿਬ ਜਿਹੜੇ ਇੱਕ ਸਾਬਕਾ ਐਮਪੀਏ ਵੀ ਰਹੇ ਨੇ ਉਹਨਾਂ ਉਹ ਪਟੀਸ਼ਨਰ ਸਨ ਅਸੀਂ ਇਹ ਤੇ ਲਾਹੌਰ ਹਾਈ ਕੋਰਟ ਚ ਇੱਕ ਪਟੀਸ਼ਨ ਫਾਈਲ ਕੀਤੀ ਉਹ ਪਟੀਸ਼ਨ ਦੀ ਕੰਟੈਂਸ਼ਨ ਸਾਡੀ ਇਹ ਸੀ ਕਿ ਜਿਹੜੇ ਸਿੱਖ ਭਰਾ ਨੇ ਪੰਜਾਬ ਧਰਤੀ ਉਹਨਾਂ ਦੀ ਇਹ ਪੰਜਾਬ ਉਹਨਾਂ ਦਾ ਪਹਿਲਾ ਵੀ ਤੇ ਦੂਸਰਾ ਵੀ ਘਰ ਹੈ ਤੇ ਜਿਹੜੇ 47 ਦੇ ਵਿੱਚ ਸਾਡੀ ਸਾਡੇ ਵੱਡੇ ਆਪਸ ਚ ਨਿਖੜ ਗਏ ਸਨ ਉਹਨਾਂ ਨੂੰ ਆਪਸ ਚ ਮਿਲਾਇਆ ਕਰਤਾਰਪੁਰ ਕੋਰੀਡੋਰ ਨੇ ਲੇਕਿਨ ਜਦੋਂ ਯਾਤਰਾ ਵੀਜ਼ੇ ਦਾ ਗਲਤ ਇਸਤੇਮਾਲ ਕੀਤਾ ਜਾਂਦਾ ਨਿੱਜੀ ਮਕਾਸਦ ਲਈ ਇੰਡੀਵਿਜੂਅਲ ਬੈਨੀਫਿਟਸ ਲਈ ਜਾਂ ਇੰਟਰਸਟ ਲਈ ਤੇ ਉਹਦੀ ਵਜ੍ਹਾ ਤੋਂ ਜਿਹੜੇ ਸਿੱਖ ਸਾਡੇ ਭੈਣਾ ਭਰਾ ਨੇ ਪਾਕਿਸਤਾਨ ਚ ਆਵਦੀਆਂ ਧੀਆਂ ਪੈਣਾ ਲਿਆਂ ਤੋਂ ਸਕੇਰਡ ਹੋਣਦੇ ਇਹ ਹੀ ਵਜ੍ਹਾ ਸੀ ਕਿ ਮੈਂ ਇਹ ਪਟੀਸ਼ਨ ਫਾਈਲ ਕੀਤੀ ਪਟੀਸ਼ਨ ਦੇ ਵਿੱਚ ਅਪਡੇਟ ਹੈ ਵੇ ਕਿ ਫੈਡਰੇਸ਼ਨ ਆਫ ਪਾਕਿਸਤਾਨ ਯਾਨੀ ਕਿ ਕੈਬਨਟ ਡਿਵੀਜ਼ਨ ਪ੍ਰਾਈਮ ਮਿਨਿਸਟਰ ਦੀ ਡੀਜੀਐਫਆਈਏ ਆਈਜੀ ਪੰਜਾਬ ਪੁਲਿਸ ਪੰਜਾਬ ਗਵਰਨਮੈਂਟ ਸੀਐਮ ਥਰੂ ਚੀਫ ਸੈਕਟਰੀ ਤੇ ਮਨਿਸਟਰ ਮਿਨੋਰਟੀ ਅਫੇਅਰਸ ਉਹਨਾਂ ਨੂੰ ਨੋਟਿਸ ਹੋ ਚੁੱਕੇ ਨੇ ਜਸਟਿਸ ਫਾਰੂਕ ਹیدر ਸਾਹਿਬ ਦੀ ਅਦਾਲਤ ਤੋਂ ਲਉ ਕਿ ਤੁਸੀਂ ਇੱਕ ਕੰਪਰੀਹੈਂਸਿਵ ਰਿਪੋਰਟ ਜਮ੍ਹਾਂ ਕਰਾਓ ਪਟੀਸ਼ਨ ਦੇ ਵਿੱਚ ਤਿੰਨ ਪ੍ਰੇਅਰ ਸਨ ਇੱਕ ਪ੍ਰੇਅਰ ਇਹ ਸੀ ਕਿ 4 ਨਵੰਬਰ ਨੂੰ ਸਰਬਜੀਤ ਕੌਰ ਆਂਦੀ ਏ 4 ਤੋਂ 5 ਨਵੰਬਰ ਦੇ ਦੌਰਾਨ ਉਹ ਨਨਕਾਣਾ ਸਾਹਿਬ ਤੋਂ ਨਸ ਜਾਂਦੀ ਏ ਨਾਸਰ ਹੁਸੈਨ ਨਾਲ ਜਿਹੜਾ ਕਿ ਫਾਰੂਕਾਬਾਦ ਦਾ ਰਹਿਸ਼ੀ ਸੀ ਸਭ ਤੋਂ ਪਹਿਲੀ ਇਨਲੀਗੈਲਿਟੀ ਥੈਟ ਵਾਸ ਕਮਿਟਿਡ ਬਾਇ ਸਰਬਜੀਤ ਕੌਰ ਉਹ 4 ਤੋਂ 5 ਨਵੰਬਰ ਦੇ ਦਰਮਿਆਨ ਹੋਈ ਜਦੋਂ ਉਹਨੇ ਉਹ ਪਲੇਸਿਸ ਦਾ ਵਿਜ਼ਿਟ ਕੀਤਾ ਜਿਹੜਾ ਕਿ ਰੈਸਟ੍ਰਿਕਟਿਡ ਸਨ ਕਿਉਂਕਿ ਪਾਕਿਸਤਾਨੀ ਗਵਰਨਮੈਂਟ ਦੇ ਮੁਤਾਬਿਕ ਜਿਹੜਾ ਵੀਜ਼ੇ ਦੇ ਉੱਤੇ ਗੁਰਦੁਆਰੇ ਮੈਂਸ਼ਨਡ ਹੁੰਦੇ ਸਨ ਉਸ ਤੋਂ ਬਾਅਦ ਇਹਨੂੰ ਪਾਕਿਸਤਾਨੀ ਅਧਾਰਿਆਂ ਅਰੈਸਟ ਕੀਤਾ ਸਾਡੀ ਕੰਟੈਂਸ਼ਨ ਸੀ ਪ੍ਰੇਅਰ ਸੀ ਇਹਨੂੰ ਅਰੈਸਟ ਕੀਤਾ ਜਾਏ ਪਾਕਿਸਤਾਨ ਦੀ ਲਾਅ ਐਨਫੋਰਸਮੈਂਟ ਏਜੰਸੀਜ਼ ਦੇ ਹਵਾਲੇ ਕੀਤਾ ਜਾਏ ਤਾਂ ਕਿ ਜਿਹੜਾ ਇੱਕ ਜਾਸੂਸੀ ਦਾ ਐਲੀਮੈਂਟ ਹੈ ਉਹਨੂੰ ਵੀ ਇਨਟੈਰੋਗੇਟ ਕੀਤਾ ਜਾਏ ਪ੍ਰੂਬ ਕੀਤਾ ਜਾਏ ਕੇ ਪਾਕਿਸਤਾਨ ਦੀ ਕੋ ਸੈਂਸਿਟਿਵ ਇਨਫਰਾਸਟ੍ਰਕਚਰ ਦੀ ਇਨਫਰਮੇਸ਼ਨ ਤਾਂ ਨਹੀਂ ਐਕਸਟ੍ਰੈਕਟ ਨਹੀਂ ਕੀਤੀ ਤੀਸਰੀ ਆਏ ਸੀ ਕਿ ਪਾਕਿਸਤਾਨ ਦੇ ਵਿੱਚ ਜਿਹੜੇ ਸਾਡੇ ਪੂਰੀ ਦੁਨੀਆ ਤੋਂ ਸਿੱਖ ਭੈਣਾ ਭਰਾ ਆਂਦੇ ਨੇ ਉਹ ਯਾਤਰਾ ਵੀਜ਼ਾ ਦਾ ਗਲਤ ਇਸਤੇਮਾਲ ਨਾ ਹੋ ਸਕੇ ਯਾਤਰਾ ਵੀਜ਼ਾ ਦਾ ਗਲਤ ਇਸਤੇਮਾਲ ਨਾ ਕੀਤਾ ਜਾ ਸਕੇ ਉਹਨੂੰ ਰੋਕਿਆ ਜਾ ਸਕੇ ਇਹਦੀ ਵਜ੍ਹਾ ਤੇ ਪਟੀਸ਼ਨ ਫਾਈਲ ਕੀਤੀ ਫਿਰ ਵਾਗਾ ਬਾਰਡਰ ਕੋਈ 5 6 ਦਿਨ ਪਹਿਲੇ ਸਰਬਜੀਤ ਕੌਰ ਨੂੰ ਲੈ ਕੇ ਗਿਆ ਕਿ ਉਹਨੂੰ ਡਿਪੋਰਟ ਕਰਨਾ ਸਾਡੀ ਪਟੀਸ਼ਨ ਵੀ ਡਿਪੋਰਟ ਕਰਨ ਦੇ ਮਤਲਕ ਹੀ ਸੀ ਮੇਨ ਵੋਲਟ ਗਿਆ ਉੱਥੇ ਵਾਗਾ ਬਾਰਡਰ ਵਾਗਾ ਬਾਰਡਰ ਤੋਂ ਪਤਾ ਲੱਗਿਆ ਜੀ ਕਿ ਹੋਮ ਡਿਪਾਰਟਮੈਂਟ ਲੋ ਜਾਂ ਇੰਟੀਰੀਅਰ ਮਿਨਿਸਟਰੀ ਲੋ ਇੱਕ ਸਪੈਸ਼ਲ ਐਗਜ਼ਿਟ ਪਰਮਿਟ ਹੁੰਦਾ ਕਿਉਂਕਿ 13 ਨਵੰਬਰ ਤੋਂ ਬਾਅਦ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਮਕੀਮ ਸੀ ਉਹਦਾ ਮਜ਼ਬ ਕੀ ਹੈ ਉਹਨੇ ਇਸਲਾਮ ਕਬੂਲ ਕੀਤਾ ਕਿਉਂ ਕੀਤਾ ਇਟ ਹੈਜ਼ ਨਥਿੰਗ ਟੂ ਡੂ ਵਿਦ ਮਾਈ ਲੀਗਲ ਸਟੈਂਡਿੰਗ ਜਾਂ ਲੀਗਲ ਕੰਟੈਂਸ਼ਨ ਉਹਨੇ ਵਿਆਹ ਕਿੰਦੇ ਨਾਲ ਕੀਤਾ ਕਿੰਨੀ ਵਾਰੀ ਕੀਤਾ ਥੈਟ ਇਜ਼ ਨਾਟ ਮਾਈ ਕੰਸਰਨ ਮੇਰਾ ਕੰਸਰਨ ਹੈ ਵੇ ਪੰਜਾਬੀ ਹੋਣ ਦੇ ਨਾਤੇ ਕਮਸ ਕਮ ਜਿਹੜਾ ਯਾਤਰਾ ਵੀਜ਼ਾ ਹੈ ਉਹਦਾ ਗਲਤ ਇਸਤੇਮਾਲ ਨਹੀਂ ਹੋਣਾ ਚਾਹੀਦਾ ਉੱਥੇ ਜਾ ਕੇ ਪਤਾ ਲੱਗਿਆ ਕਿ ਸਪੈਸ਼ਲ ਐਗਜ਼ਿਟ ਪਰਮਿਟ ਉਹਨੂੰ ਨਹੀਂ ਦਿੱਤਾ ਗਿਆ ਉਸ ਤੋਂ ਬਾਅਦ ਵੈਕਿਊਟਰਸ ਪ੍ਰਾਪਰਟੀ ਬੋਰਡ ਨੇ ਕੋਈ ਜੁਰਮਾਨਾ ਸੀ ਸਰਬਜੀਤ ਕੌਰ ਤੇ ਜਿਹੜਾ ਓਵਰਸਟੇ ਉਹਨੇ ਕੀਤਾ 13 ਨਵੰਬਰ 2025 ਤੋਂ ਬਾਅਦ ਉਹ ਜੁਰਮਾਨਾ ਵੀ ਵੈਕਿਊਟਰਸ ਪ੍ਰਾਪਰਟੀ ਬੋਰਡ ਨੇ ਪੇ ਕਰ ਦਿੱਤਾ ਉਸ ਤੋਂ ਬਾਅਦ ਪਤਾ ਲੱਗਾ ਕਿ ਉਹਨਾਂ ਕੋਲ ਐਗਜ਼ਿਟ ਨਹੀਂ ਹੈਗਾ ਪਰਮਿਟ ਇਸ ਵਜ੍ਹਾ ਤੋਂ ਉਹਨਾਂ ਨੂੰ ਦਰਲਮਨ ਲਾਹੌਰ ਦੇ ਵਿੱਚ ਰੱਖਿਆ ਗਿਆ ਹੈ ਤੇ ਸਾਡੀ ਪਟੀਸ਼ਨ ਦੀ ਸਟੇਟਸ ਇਹ ਹੈਗਾ ਕਿ ਹਾਲੇ ਤੱਕ ਉਹਦੀ ਸਮਾਤ ਨਹੀਂ ਮੁਕਰਰ ਨਹੀਂ ਹੋਇਆ ਤੇ ਹੋਰ ਵੀ ਬਹੁਤ ਸਾਰੀਆਂ ਅਪਡੇਟਸ ਨੇ ਉਹ ਵਕਤਨ ਫੋਕਤਨ ਫਿਰ ਆਮ ਆਦਮ ਨੂੰ ਧਿਆਨ ਦੇ ਚਲੋ ਅਦੇ ਇਹਦੇ ਚ ਇੱਕ ਹੁੰਦਾ ਮਤਲਬ ਮੈਨੂੰ ਲੱਗਦਾ ਹੁੰਦਾ ਕਿ ਤੇ ਜਦੋਂ ਬਾਰਡਰ ਕਰਾਸ ਕਰਨਾ ਸੀ ਉਹਦੀ ਐਗਜ਼ਿਟ ਪਰਮਿਟ ਤੇ ਜ਼ਰੂਰੀ ਹੁੰਦਾ ਨਾ ਵੀ ਲੀਗਲ ਡਾਕੂਮੈਂਟੇਸ਼ਨ ਤੇ ਜ਼ਰੂਰ ਬਹੁਤ ਜ਼ਰੂਰੀ ਹੈ मतलब जेडे ਲੈ ਕੇ ਗਏ ਫਿਰ ਆਇਆ ਉਹਨਾਂ ਨੂੰ ਪਤਾ ਨਹੀਂ ਸੀ ਫਿਰ ਉਹ ਬੀਬੀਸੀ ਤੇ ਵੀ ਆਇਆ ਸਾਰੇ ਨਿਊਜ਼ ਚੈਨਲ ਤੇ ਆਇਆ ਅੱਜ ਉਹਨੇ ਬਾਰਡਰ ਕ੍ਰੋਸ ਕਰਨਾ ਫਿਰ ਨਹੀਂ ਹੋ ਸਕੇ ਆਇਆ ਕਿ ਉਹਨਾਂ ਨੂੰ ਮਹਿਕਮਿਆਂ ਦੇ ਆਪਸ ਵਿੱਚ ਕੋਆਰਡੀਨੇਸ਼ਨ ਹੈ ਨਹੀਂ ਹੁੰਦੀ ਤੇ ਹੈ ਪਹਿਲੇ ਲੈਕ ਆਫ ਕੋਆਰਡੀਨੇਸ਼ਨ ਤੇ ਮੌਜੂਦ ਹੁੰਦੀ ਹੈ ਟਿਲੂ ਸਾਹਿਬ ਵੇਖੋ ਅਗਰ ਕੋਆਰਡੀਨੇਸ਼ਨ ਏਡੀ ਸਟਰੋਂਗ ਹੁੰਦੀ ਤੇ 1.5 ਮਹੀਨੇ ਤੋਂ ਇੱਕ ਗੈਰ ਕਾਨੂੰਨੀ ਤੌਰ ਤੇ ਭਾਰਤੀ ਸ਼ਹਿਰੀ ਜਿੰਦਾ ਕਿ ਕ੍ਰਿਮੀਨਲ ਰਿਕਾਰਡ ਮੌਜੂਦ ਹੈ ਪਾਕਿਸਤਾਨ ਚ ਨਾ ਰਹਿੰਦੀ ਤੇ ਮੈਂ ਉਹਨੂੰ ਰੱਖਣਾ ਵੀ ਇੱਕ ਪਿਆਰ ਮੁਹੱਬਤ ਦੀ ਨਿਸ਼ਾਨੀ ਸੀ ਅੱਛਾ ਦੂਸਰੇ ਇਹ ਦੱਸਿਓ ਕਿ ਹੁਣ ਇਹਨੂੰ ਕਿੰਨਾ ਕੁ ਟਾਈਮ ਲਈ ਹੋਰ ਲੱਗ ਸਕਦਾ ਤੇ ਇਹਦੇ ਵਿੱਚ ਜਿਵੇਂ ਮਤਲਬ ਇਥੋਂ ਇਸ ਗੱਲ ਦੀ ਵੀ ਰੈਜ਼ਿਸਟੈਂਸ ਹੈ ਵਾ ਕਿ ਉਹਨੇ ਇਸਲਾਮ ਕਬੂਲ ਕੀਤਾ ਕਿ ਉਹਨੂੰ ਕਿਉਂ ਵਾਪਸ ਭੇਜਿਆ ਜਾ ਰਿਹਾ ਉਹਦੇ ਲਈ ਮਤਲਬ ਵੀ ਤੁਹਾਡੇ ਪੈਰਲਲ ਕੋਈ ਵਕੀਲ ਸਾਹਿਬ ਆਏ ਨੇ ਨਹੀਂ ਉਹਦੇ ਚ ਨਹੀਂ ਆਏ ਮੈਂ ਚੁਕੇ ਪੋਰਨੋਗ੍ਰਾਫਿਕ ਬਲਾਸਫੈਮੀ ਕੇਸਸ ਨੂੰ ਵੀ ਕੰਟੈਸਟ ਕਰਨਾ ਵਾ ਜਿਹੜੇ ਮੌਲਵੀ ਹਜ਼ਰਤ ਨੇ ਮੈਂ ਉਹਨਾਂ ਦਾ ਵੀ ਵਕੀਲ ਆ ਕਿਸੇ ਮੌਲਵੀ ਨੇ ਰੈਜ਼ਿਸਟ ਨਹੀਂ ਕੀਤਾ ਸ਼ਾਇਦ ਹੁੰਦੀ ਵਜਾਇ ਹੈ ਕਿ ਮੈਂ ਉਧਰ ਵੀ ਵਕੀਲ ਆ ਇਧਰ ਵੀ ਵਕੀਲ ਆ ਨਹੀਂ ਉਹ ਵੀ ਲੇਕਿਨ ਮੈਨੂੰ ਇਹ ਹੋਰ ਲੱਗਦਾ ਵਾ ਕਿ ਜੇ ਤੁਸੀਂ ਇਸਲਾਮ ਕਬੂਲ ਕਰਨਾ ਹੈ ਜਾਂ ਹੋਰ ਧਰਮ ਤੇ ਜਾਣਾ ਹੈ ਤਾਨੂੰ ਪਹਿਲੋ ਉਹਦੀ ਪ੍ਰੈਕਟਿਸ ਹੋਣੀ ਚਾਹੀਦੀ ਹੈ ਤੁਸੀਂ ਹੋਣ ਹੀ ਉਹਦਾ ਉਹਨੂੰ ਐਗਜ਼ਾਮਨ ਕਰ ਲੋ ਤੇ ਉਹਨੂੰ ਤੇ ਮੈਨੂੰ ਲੱਗਦਾ ਕੋਈ ਕਲਮੇ ਦੋ ਵੀ ਆਉਂਦੇ ਹੋਣ ਕਿਨੂ ਸਾਹਿਬ ਆਉਂਦੇ ਚ ਇੱਕ ਹੋਰ ਲੀਗਲ ਜਿਹੜਾ ਪੁਆਇੰਟ ਨਾ ਉਹ ਇਹ ਹੈਗਾ ਕਿ ਫੋਰਨਰਸ ਐਕਟ 1946 ਉਹਦੀ ਬੁਨਿਆਦ ਦੇ ਉੱਤੇ ਸਰਬਜੀਤ ਕੌਰ ਜਾਂ ਜਿੰਨੇ ਵੀ ਯਾਤਰੀ ਨੇ ਉਹਨਾਂ ਨੂੰ ਕੰਡੀਸ਼ਨਲ ਵੀਜ਼ਾ ਪਾਕਿਸਤਾਨੀ ਗਵਰਨਮੈਂਟ ਦਿੰਦੀ ਹੈ ਉਹਦੇ ਜਿਹੜਾ ਫੋਰਨਰਸ ਐਕਟ 1946 ਹੈ ਉਹਦੇ ਵਿੱਚ ਕਲੀਅਰਲੀ ਲਿਖਿਆ ਕਿ ਅਗਰ ਤੁਸੀਂ ਕੰਡੀਸ਼ਨਲ ਵੀਜ਼ੇ ਤੇ ਆਂਦੇ ਜੇ ਤੋੜੇ ਤੇ پابੰਦੀ ਹੈਗੀ ਹੈ ਕਿ ਤੁਸੀਂ ਉਹਦੀ ਕੰਪਲਾਈਂਸ ਕਰੋ ਦੇ ਕੰਡੀਸ਼ਨਸ ਜਿੰਦੀ ਬੁਨਿਆਦ ਦੇ ਉਤੇ ਤੁਹਾਨੂੰ ਵੀਜ਼ਾ ਇਸ਼ੂ ਕੀਤਾ ਗਿਆ ਹੈ ਇਹ ਵੀ ਐਕਟ ਦੇ ਵਿੱਚ ਬੜਾ ਕਲੀਅਰਲੀ ਮੈਂਸ਼ਨ ਹੈ ਕਿ ਜਿਹੜਾ ਕੰਡੀਸ਼ਨਲ ਵੀਜ਼ਾ ਤੇ ਪਾਕਿਸਤਾਨ ਆਏ ਦਾ ਉਹ ਆਪਦੇ ਆਪ ਨੂੰ ਕਿਸੇ ਵੀ ਇੰਗੇਜਮੈਂਟ ਦੇ ਵਿੱਚ ਇੰਗੇਜ ਨਹੀਂ ਕਰ ਸਕਦਾ ਚਾਹੇ ਬਿਜ਼ਨਸ ਹੈ ਮੈਰਿਜ ਹੈ ਹਾਲਾਂਕਿ ਮੈਰਿਜ ਯੂਨੀਵਰਸਲ ਡੈਕਲੇਰੇਸ਼ਨ ਆਫ ਹਿਊਮਨ ਰਾਈਟਸ ਇੰਟਰਨੈਸ਼ਨਲ ਕਨਵਨਸ਼ਨ ਆਫ ਸਿਵਲ ਐਂਡ ਪੋਲਿਟੀਕਲ ਰਾਈਟਸ ਕਨਸਟੀਟਿਊਸ਼ਨ ਆਫ ਪਾਕਿਸਤਾਨ 1973 ਉਨਦੇ ਮੁਤਾਬਕ ਤੁਹਾਡਾ ਫੰਡਮੈਂਟਲ ਸਬਸਟੈਂਸ਼ੀਅਲ ਕਨਸਟੀਟਿਊ ਜਦੋਂ ਯੂਅਰ ਸਪਸ ਕੇ ਤੁਸੀਂ ਉਹਨਾਂ ਜਗ੍ਹਾ ਤੇ ਰਵੋ ਤੇ ਉਹਨਾਂ ਦੀ ਜਗ੍ਹਾ ਤੋਂ ਕੇ ਵਾਪਸ ਜਾਓ ਤੁਸੀਂ ਸਰ ਅਗਰ ਸ਼ਾਦੀ ਕਰਨੀ ਹੈ ਇੱਕ ਨਹੀਂ ਸਾਡੇ ਵੱਲੋਂ ਦੱਸ ਕਰੋ ਸਾਨੂੰ ਕੋਈ ਇਤਰਾਜ਼ ਨਹੀਂ ਜਿਹੜਾ ਮਰਜ਼ੀ ਮਜ਼ਬਦ ਅਡਾਪਟ ਕਰੋ ਮਸਲਾ ਇਹ ਵੇ ਕਿ ਤੁਸੀਂ ਐਕਸਟੈਂਡੇਬਲ ਵੀਜ਼ੇ ਤੇ ਆਦੇ ਨਾ ਤੁਸੀਂ ਸਿੱਖਾਂ ਦੇ ਜਜ਼ਬਾਤ ਨੂੰ ਮਜਰੂਹ ਕੀਤਾ ਉਹਨਾਂ ਨੇ ਠੇਸ ਪਹੁੰਚਾਈ ਮੈਨੂੰ ਇੰਨੇ ਇੰਡੀਆ ਤੋਂ ਮੈਸੇਜ ਆਏ ਨੇ ਉਹਨਾਂ ਆ ਕੇ ਸੰਧੂ ਸਾਹਿਬ ਪਹਿਲੇ ਲੱਗਦਾ ਸੀ ਕਿ ਇਹ ਲਾ ਪੰਜਾਬ ਸਾਡਾ ਆਬਦਾਕਾਰ ਹੈ ਅੱਜ ਤੋਂ ਬਾਅਦ ਅਸੀਂ ਇਹ ਪੰਜਾਬ ਚ ਦੀਆਂ ਧੀਆਂ ਪੈਣਾ ਨਹੀਂ ਲੈ ਕੇ ਹੋਰ ਗੱਲ ਇਹ ਨਾ ਵੀ ਜਿਵੇਂ ਅਸੀਂ ਚਾਹੁੰਦੇ ਆ ਵੀ ਪਾਕਿਸਤਾਨ ਦੇ ਵਿੱਚ ਇਸ ਵੈਸੇ ਤੇ ਜਿੰਨੇ ਵੀ ਸਿੱਖ ਹਜ਼ਰਾਤ ਆਉਂਦੇ ਨੇ ਪੂਰੀ ਦੁਨੀਆ ਤੋਂ ਪਾਕਿਸਤਾਨ ਨੂੰ ਖੁਸ਼ ਹੋ ਜਾਂਦੇ ਨੇ ਵੀ ਕੋਈ ਐਸਾ ਮਸਲਾ ਮਸਾਇਲ ਨਹੀਂ ਹੈ ਲੇਕਿਨ ਕਿਤਨਾ ਕਿਤੇ ਇਹ ਪੈਰਲਲ ਵੇਖਿਆ ਜਾਂਦਾ ਵੀ ਉਧਰ ਜਿਹੜਾ ਉਹਨਾਂ ਦਾ ਮੇਨ ਸਟਰੀਮ ਮੀਡੀਆ ਉਹ ਕੋਸ਼ਿਸ਼ ਕਰਦਾ ਵੀ ਇਸ ਚੀਜ਼ ਨੂੰ ਨਾ ਅੱਗੇ ਲਿਆਂਦਾ ਜਾਵੇ ਜਿਵੇਂ ਮੇਰੇ ਕੋਲ ਬਹੁਤ ਸਾਰੇ ਫਾਰਨਰਜ਼ ਆਉਂਦੇ ਨੇ ਯੂਟਿਊਬਰ ਆਏ ਉਸ ਤੋਂ ਬਾਅਦ ਇਨਫਲੂਐਂਸਰਸ ਆਏ ਉਹਨਾਂ ਨੂੰ ਵੀ ਬਹੁਤ ਉਹਨਾਂ ਇਨਟੈਰੋਗੇਟ ਕੀਤਾ ਵੀ ਆਇਆ ਇੱਕ ਹਿੰਦੂ ਮੁੰਡਾ ਮੇਰੇ ਕੋ ਆਇਆ ਸੀ ਉਹਦੀ ਬੜੀ ਆਡੀਅנס ਹੈ ਤੇ ਉਹਨੂੰ ਆਂਦੇ ਵੀ ਉਹਨੂੰ ਸਿਰਫ ਇਸ ਤੋਂ ਇਨਟੈਰੋਗੇਟ ਕੀਤਾ ਵੀ ਆਇਆ ਇਹਨੇ ਇਹ ਨੈਰੇਟਿਵ ਕਿਉਂ ਬਿਲਡ ਕੀਤਾ ਵੀ ਪਾਕਿਸਤਾਨ ਜੋ ਦੱਸਿਆ ਜਾਂਦਾ ਪਾਕਿਸਤਾਨ ਤੋਂ ਉਤੋਂ ਆਪੋਜ਼ਿਟ ਹੈ ਵੀ ਬਹੁਤ ਵਧੀਆ ਮਤਲਬ ਵੀ ਲੋਕ ਕੋਆਪਰੇਟਿਵ ਨੇ ਪਿਆਰ ਕਰਨ ਵਾਲੇ ਨੇ ਮਤਲਬ ਇਨਫਰਾਸਟ੍ਰਕਚਰ ਬਹੁਤ ਵਧੀਆ اسلامਬਾਦ ਵਹਾਇਆ ਦੂਜੇ ਵੱਡੇ ਤੇ ਸਾਰੇ ਸ਼ਹਿਰوں ਖਾਏ ਵੀ ਮਤਲਬ ਉਹਥੇ ਇਦਾਂ ਦੀ ਜਿਵੇਂ ਮੋਟਰਵੇਜ਼ ਦੀ ਤਾਰੀਫ ਕੀਤੀ ਸੋ ਮੈਨੂੰ ਲੱਗਦਾ ਕਿਤਨਾ ਕਿਤੇ ਉਹਨਾਂ ਨੂੰ ਵੀ ਨਹੀਂ ਹਜ਼ਮ ਹੁੰਦੀ ਜਿਹੜਾ ਮੇਨ ਸਟਰੀਮ ਮੀਡੀਆ ਜਿਹੜੀ ਪੰਜਾਬ ਦਾ ਮੀਡੀਆ ਉਹ ਉਹ ਤੇ ਪੂਰੀ ਤੇ ਪੂਰੀ ਹਰ ਤਰ੍ਹਾਂ ਸਪੋਰਟ ਕਰਦਾ ਹਿਲ ਸਰ ਬੜਾ ਕੁਝ ਨਹੀਂ ਹਜ਼ਮ ਹੁੰਦਾ ਤੁਸੀਂ ਥੋੜਾ ਦੱਸਿਆ ਤੇ ਮੈਂ ਇਹਦੇ 'ਚ ਤੁਹਾਡੇ ਕਮੈਂਟ ਵੀ ਦੱਸਣਗੇ ਵੀ ਆਇਆ ਵੀ ਉਹਨੂੰ ਵਾਪਸ ਭੇਜਣਾ ਚਾਹੀਦਾ ਪਾਕਿਸਤਾਨ ਗਵਰਨਮੈਂਟ ਨੂੰ ਕਿ ਨਹੀਂ ਤੇ ਇਹਦੇ 'ਚ ਆਵਾਮ ਦਾ ਕੀ ਸਟੈਂਸ ਹੈ ਮਤਲਬ ਜੇ ਅਸੀਂ ਵੇਖਦੇ ਆਂ ਵੀ ਪਾਕਿਸਤਾਨ ਦਾ ਇੱਕ ਸੋਹਣਾ ਮੁੱਖ ਸੀ ਪੂਰੀ ਦੁਨੀਆ ਨੂੰ ਹੋਣਾ ਤੇ ਫਿਰ ਸਾਨੂੰ ਚਾਹੀਦਾ ਕਿ ਉਹਨਾਂ ਗਰਾਊਂਡਸ ਨੂੰ ਲੈ ਕੇ ਜਿਵੇਂ ਵਕੀਲ ਸਾਹਿਬ ਨੇ ਦੱਸਿਆ ਵੀ ਉਹਨੂੰ ਵਾਪਸ ਭੇਜਣਾ ਹੀ ਬਣਦਾ ਕਿਉਂ ਜੀ ਬਿਲਕੁਲ ਇਸ ਤਰ੍ਹਾਂ ਨਾਲ ਦੂਸਰੇ ਸਾਡੀ ਕੰਟੈਂਸ਼ਨ ਕਿ ਯਾਤਰਾ ਵੀਜ਼ਾ ਦਾ ਗਲਤ ਇਸਤੇਮਾਲ ਨਹੀਂ ਹੋਣਾ ਚਾਹੀਦਾ ਮੈਂ ਇੱਕ ਹੋਰ ਪਟੀਸ਼ਨ ਅਸੀਂ ਤਿਆਰ ਕਰਨੇ ਪਏ ਮਹਿੰਦਰਪਾਲ ਸਿੰਘ ਸਾਹਿਬ ਦੇ ਉਹਨਾਂ ਦੇ ਰੈਫਰੈਂਸ ਨਾਲ ਹੀ ਕਿ ਕਮ ਅਸ ਕਮ ਜਿਹੜੇ ਯਾਤਰੀ ਆਂਦੇ ਪੈਣੇ ਇਧਰ ਪਾਕਿਸਤਾਨ ਦੇ ਵਿੱਚ ਕਮ ਅਸ ਕਮ ਜਿਹੜਾ ਵੀਜ਼ਾ ਰੈਸਟ੍ਰਿਕਸ਼ਨਸ ਨੇ ਉਹ ਵੇਖੋ ਇੱਕ ਇੰਡੀਵਿਜੂਅਲ ਐਕਟ ਦੀ ਵਜ੍ਹਾ ਤੋਂ ਕੀ ਹੋਇਆ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਧਰ ਤੇ ਉਧਰ ਦੀ ਜਿਹੜੀ ਕਮੇਟੀ ਹੈ ਉਹਨਾਂ ਆਪਸ ਵਿੱਚ ਗੌਰਵ ਫਿਕਰ ਸ਼ੁਰੂ ਕਰ ਦਿੱਤਾ ਹੈ ਕਿ ਸਿੱਖਾਂ ਦੇ ਉੱਤੇ ਕਿੰਨੀਆਂ ਪਾਬੰਦੀਆਂ ਲਾਈਆਂ ਜਾ ਸਕਦੀਆਂ ਹਨ ਹਾਂ ਮਤਲਬ ਵੀ ਹਾਂ ਜੀ ਉਹਨਾਂ ਦੇ ਪਿੰਡ ਜੀ ਐਫੀਡੇਵਿਟ ਜਮ੍ਹਾਂ ਕਰਾਓ ਉਧਰਲੇ ਪੰਜਾਬ ਦੇ ਲੋਕਾਂ ਨੂੰ ਜੇ ਤੁਸੀਂ ਐਫੀਡੇਵਿਟ ਜਮ੍ਹਾਂ ਕਰਾਓ ਅਗਰ ਤੁਹਾਡਾ ਕੋ ਨਾਲ ਬਲੱਡ ਰਿਲੇਸ਼ਨ ਹੈਗਾ ਫਿਰ ਤੁਹਾਨੂੰ ਜਾਣਦਿਆਂ ਦੇ ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਇੰਡੀਵਿਜੂਅਲ ਐਡ ਕਰਦੇ ਹਾਂ ਸੋਰੀ ਐਡ ਕਰਦੇ ਹਾਂ ਕਿਉਂਕਿ ਮੇਰੀ ਮੇਰੇ ਕੋ ਬਹੁਤ ਲੋਕ ਹੁੰਦੇ ਨੇ ਟੂਰਿਜ਼ਮ ਕੰਪਨੀ ਨੇ ਮੇਰੀ ਲਿੰਕਿੰਗ ਬਾਰਡਰ ਪ੍ਰਾਈਵੇਟ ਲਿਮਟਿਡ ਦੇ ਨਾਂ ਤੋਂ ਤੇ ਅੱਗੇ ਸੀ ਵੀ ਜਿਹੜਾ ईटीए ਇੱਕ ਹੁੰਦਾ ਵੀ ਇਲੈਕਟ੍ਰੋਨਿਕਲੀ ਆਨਲਾਈਨ ਵੀਜ਼ਾ ਜਾਂ ਆਨ ਅਰਾਈਵਲ ਵੀਜ਼ਾ ਜਿਨ੍ਹਾਂ ਕੋ ਥਰਡ ਕੰਟਰੀ ਪਾਸਪੋਰਟ ਹੈ ਅਮਰੀਕਾ ਕੈਨੇਡਾ ਯੂਐਸਏ ਉਹਨਾਂ ਨੂੰ ਮਿਲ ਜਾਂਦਾ ਮਤਲਬ ਮੁਸ਼ਕਲ ਨਹੀਂ ਸੀ ਹ ਹੁਣ ਇਹਨਾਂ ਨੇ ਇਸ ਵਾਕਿਆ ਤੋਂ ਬਾਅਦ ਇਸ ਇਨਸੀਡੈਂਟ ਤੋਂ ਬਾਅਦ ਹਰ ਉਸ ਪਾਸਪੋਰਟ ਵਾਸਤੇ ਜ਼ਰੂਰੀ ਕਰਦਾ ਵੀ ਤੁਸੀਂ ਈਟੀਵੀ ਵੀ ਵੈਕਿਊਮ ਟੈਸਟ ਸਪੋਰਟ ਵੀ ਪ੍ਰੋਪਰਟੀ ਬੋਰਡ ਹੈ ਜਾਂ ਪੀਐਸਸੀਪੀਸੀ ਆ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪਹਿਲੋਂ ਉਹਨਾਂ ਕੋ ਇਨਵੀਟੇਸ਼ਨ ਲੈਟਰ ਲਵੋ ਤੇ ਫਿਰ ਤੁਹਾਨੂੰ ਉਮੀਦ ਆਵੇਗਾ ਮਿਲੇਗਾ ਵੀ ਜਿਹੜੀਆਂ ਆਸਾਨੀਆਂ ਇਹ ਸੀ ਅਸੀਂ ਇਸ ਕੇਸ ਦੀ ਵਜ੍ਹਾ ਨਾਲ ਉਹ ਵੀ ਖਰਾਬ ਕਰ ਲਈਆਂ ਢਿੱਲ ਸਾਬ ਗੱਲ ਇਹ ਵੇ ਕਿ ਜਦੋਂ ਟੁੱਟੇ ਆਦਾਰੇ ਬਿਹਤਰ ਕੰਮ ਨਹੀਂ ਨਾ ਕਰਨਦੇ ਫਿਰ ਆਵਾਮ ਲਈ ਐਵੇਂ ਮੁਸ਼ਕਿਲਾਂ ਆਉਂਦੀਆਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਜ਼ਿਆਦਾ ਕੰਮ ਕੀਤਾ ਤੁਸੀਂ ਬਿਹਤਰ ਜਾਣਦੇ ਜੇ ਕਿ ਜਦੋਂ ਵਾਗਾ ਬਾਰਡਰ ਤੋਂ ਯਾਤਰੀ ਐਂਟਰ ਹੁੰਦੇ ਨੇ ਉਹਨਾਂ ਨੂੰ ਬੱਸਿਸ ਅਲੋਟ ਹੁੰਦੀਆਂ ਨੇ ਉਹਨਾਂ ਦੀ ਗਿਣਤੀ ਹੁੰਦੀ ਹੈ ਕਮਸ ਕਮ ਦਿਨ ਦੇ ਵਿੱਚ 2 ਤੋਂ 3 ਵਾਰੀ ਉਹਨਾਂ ਦੀ ਗਿਣਤੀ ਹੁੰਦੀ ਹੈ ਜਦੋਂ ਗੁਰਦੁਆਰਿਆਂ ਦੇ ਵਿੱਚ ਆਂਦੇ ਨੇ ਉਹਨਾਂ ਨੂੰ ਰੂਮਸ ਅਲਾਟ ਕੀਤੇ ਜਾਂਦੇ ਨੇ ਉੱਥੇ ਵੀ ਗਿਣਤੀ ਹੁੰਦੀ ਹੈ ਉਹਨਾਂ ਦੇ ਪਾਸਪੋਰਟ ਕਲੈਕਸ਼ਨ ਹੁੰਦੀ ਹੈ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 13 ਨਵੰਬਰ ਤੋਂ ਲੈ ਕੇ ਜਾਂ ਚਲੋ 5 ਨਵੰਬਰ ਤੋਂ ਲੈ ਕੇ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ ਇਹਨਾਂ ਦਾ ਕੰਮ ਨਹੀਂ ਬੰਦਾ ਸੀ ਪੰਜਾਬ ਪੁਲਿਸ ਦਾ ਕਿ ਮੁਕਦਮੇ ਦਾ ਇੰਦਰਾਜ ਕਰ ਦੇ ਐਫਆਈਆ ਦਾ ਕੰਮ ਨਹੀਂ ਬੰਦਾ ਸੀ ਕਿ ਇਹਨੂੰ ਡਿਪੋਰਟ ਕਰ ਦੇ ਇਹ ਓਵਰਸਟੇ 13 ਜਾਂ 14 ਨਵੰਬਰ ਤੋਂ ਬਾਅਦ ਇਹ ਪਾਕਿਸਤਾਨ ਸਿੱਖ ਗੁਰ ਪਾਕਿਸਤਾਨ ਵਿੱਚ ਇੱਕ ਹੋਰ ਵੀ ਲੱਗਦਾ ਇਹਦੇ ਵਿੱਚ ਨਾ ਇੱਕ ਹੋਰ ਵੀ ਮੈਨੂੰ ਲੱਗਣ ਰਿਹਾ ਕਿ ਹਲੇ ਤੱਕ ਮੈਨੂੰ ਜਿਵੇਂ ਪਤਾ ਲੱਗਾ ਹੈ ਵੀ ਉਹਦੇ ਤੇ ਐਫ ਆਈ ਆਰ ਕੋਈ ਨਹੀਂ ਸੀ ਆ ਇਸ ਤਰ੍ਹਾਂ ਹੀ ਹੈ ਕਿ ਹੈ ਕੋਈ ਐਫ ਆਈ ਆਰ ਪਾਕਿਸਤਾਨ ਚ ਹਾਂ ਪਾਕਿਸਤਾਨ ਜੀ ਨਹੀਂ ਨਹੀਂ ਪਾਕਿਸਤਾਨ ਚ ਤੇ ਉਹਦੇ ਤੇ ਐਫ ਆਈ ਆਰ ਨਹੀਂ ਹੈ ਅਸੀਂ ਪਟੀਸ਼ਨ ਕੱਲ ਪਾਣੇ ਪਏ ਕਿ ਉਹਦੇ ਤੇ ਐਫ ਆਈ ਆਰ ਹੋਈ ਹੈ ਨਾ ਵੀ ਜਿਵੇਂ ਤੁਸੀਂ ਐਫ ਆਈ ਆਰ ਦੀ ਗੱਲ ਕੀਤੀ ਜਿਹੜੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਮੈਂ ਤੁਹਾਨੂੰ ਜਿੱਥੇ ਜਿੱਦਾਂ ਫਲੋ ਬਣਦਾ ਉਹਦੀ ਗੱਲ ਵੀ ਕਰਨੀ ਚਾਹੀਦੀ ਹੈ ਲੇਕਿਨ ਇਹ ਹੈ ਵੀ ਜਦੋਂ ਮੈਂ ਦੱਸਾਂ ਵੀ ਜਿੱਦਣ ਨਹੀਂ ਉਥੋਂ ਫਰਾਰ ਹੋਈ ਆ ਉਦੋਂ ਨਗਰ ਕੀਰਤਨ ਹੁੰਦਾ ਸ਼ਾਇਦ ਤੁਹਾਨੂੰ ਨਾ ਪਤਾ ਹੋਊਗਾ ਨਗਰ ਕੀਰਤਨ ਤੇ ਲੱਖ ਡੇਢ ਲੱਖ ਬੰਦਾ ਇਕੱਠਾ ਹੁੰਦਾ ਤੇ ਉਹ ਪੂਰੇ ਨਨਕਾਣਾ ਸਾਹਿਬ ਦੇ ਵਿੱਚ ਉਹਨਾਂ ਘੁੰਮਣਾ ਹੁੰਦਾ ਤੇ ਮੈਨੂੰ ਲੱਗਦਾ ਵੀ ਉਥੋਂ ਈਜ਼ੀ ਵੇ ਸੀ ਉਹਦੇ ਵਾਸਤੇ ਨਿਕਲਣ ਵਾਸਤੇ ਨਹੀਂ ਨਹੀਂ ਉਹ ਤਾਂ ਠੀਕ ਹੈਗਾ ਜਿੱਦੋਂ ਨਸ ਗਈ ਉਸ ਤੋਂ ਬਾਅਦ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੰਟੀਰੀਅਰ ਮਿਨਿਸਟਰੀ ਨੇ ਪੰਜਾਬ ਪੁਲਿਸ ਨੇ ਕੀ ਕਦਮਾਤ ਕੀਤੇ ਜਾਂ ਫੈਡਰਲ ਇਨਵੈਸਟੀਗੇਸ਼ਨ ਏਜੰਸੀਜ਼ ਨੇ ਕੀ ਕਦਮਾਤ ਕੀਤੇ ਕਿ ਆ ਡੇਢ ਦੋ ਮਹੀਨੇ ਹੋ ਗਏ ਨੇ ਅੱਜ ਤੱਕ FIR ਦਾ ਇੰਤਰਾ ਅਸੀਂ ਐਸ ਐਚਓ ਨਨਕਾਣੇ ਬਲ ਪੇਸ਼ ਹੋਏ ਉਹਨੇ ਆਖਿਆ ਜੀ ਮਾਮਲਾ ਵੱਡਾ ਹੈ ਮੈਂ ਤੇ ਦਰਖਾਸਤ ਲੈ ਨਹੀਂ ਸਕਦਾ ਮਹਿੰਦਰਪਾਲ ਨੂੰ ਨਾ ਆਖਿਆ ਐਫ ਆਈ ਆਏ ਡਾਇਰੈਕਟਰ ਐਫ ਆਈ ਆਏ ਨੂੰ ਐਪਲੀਕੇਸ਼ਨ ਅਸੀਂ ਰਾਊਟ ਕੀਤੀ ਪ੍ਰਾਈਮ ਮਿੰისტਰ ਨੂੰ ਐਪਲੀਕੇਸ਼ਨ ਅਸੀਂ ਦਿੱਤੀ ਕਿ ਜੁਆਇੰਟ ਇਨਵੈਸਟੀਗੇਸ਼ਨ ਟੀਮ ਬਣਾਈ ਜਾਏ ਡੀਜੀਆਈਐਸਆਈ ਨੂੰ ਡੀਜੀ ਇੰਟੈਲੀਜੈਂਸ ਬਿਊਰੋ ਨੂੰ ਕਿ ਇਹਨੂੰ ਪ੍ਰੂਵ ਕੀਤਾ ਜਾਏ ਚਲੋ ਦੀ ਇਨਵੈਸਟੀਗੇਸ਼ਨ ਉਹਦੀ ਤੇ ਹੋ ਜਾਵੇ ਮਤਲਬ ਵੀ ਉਹ ਐਲੀਮੈਂਟ ਤਾਂ ਨਹੀਂ ਹੈ ਕੋਈ ਉਹਦੇ ਵਿੱਚ ਮਤਲਬ ਸਪਾਈ ਵਾਲਾ ਤਾਂ ਕੋਈ ਨਹੀਂ ਹੈ ਮਤਲਬ ਵੀ ਉਹਨੂੰ ਜੇ ਐਫ ਆਈ ਆਰ ਨਹੀਂ ਆਈ ਤੇ ਉਹਨੂੰ ਉਹਨੇ ਦੇਖਣਾ ਕਿੰਨੇ ਬਿਲਕੁਲ ਇਸ ਤਰ੍ਹਾਂ ਐਫਆਈਏ ਦੇ ਅਗੇਂਸਟ ਕਈ ਅਪਲੀਕੇਸ਼ਨ ਜਮ੍ਹਾਂ ਕਰਾਈ ਸੀ ਹਾਲੇ ਤੱਕ ਮੁਕਦਮਾ